ਇਹ ਗੱਲ ਸੱਚ ਹੈ ਕਿ ਮਨੁੱਖ ਜਿੰਨੇ ਮਰਜ਼ੀ ਵੱਡੇ ਮਹਿਲ ਪਾ ਲਏ, ਪਰ ਜਿੱਥੇ ਉਹਦਾ ਬਚਪਨ ਬੀਤਿਆ ਹੁੰਦਾ ਉਹ ਜਗ੍ਹਾ, ਉਹ ਘਰ ਉਸ ਨੂੰ ਕਦੇ ਨਹੀਂ ਭੁੱਲਦਾ। ਦਰਸ਼ਨ ਸਿੰਘ ਭਾਗਪੁਰੀ ਜੀ ਨੇ ਇਸ ਲਿਖਤ ਦੇ ਵਿੱਚ ਉਹਨਾਂ ਘਰਾਂ ਦੀ ਯਾਦ ਕਰਵਾਈ ਹੈ ਜਿਹੜੇ ਕਿ ਹਰ ਵਕਤ ਸਾਨੂੰ ਮਿੱਟੀ ਦੀਆਂ ਮਹਿਕਾਂ ਵੰਡਦੇ ਸੀ, ਜਿਨ੍ਹਾਂ ਘਰਾਂ ਦੇ ਵਿੱਚ ਅਸੀਂ ਬੈਠ ਕੇ ਬੜਾ ਸਕੂਨ ਮਾਣਿਆ ਕਰਦੇ ਸੀ ਤੇ ਜਿਨ੍ਹਾਂ ਨੇ ਵੀ ਉਹ ਘਰਾਂ ਦਾ ਸਕੂਨ ਮਾਣਿਆ, ਉਸ ਮਿੱਟੀ ਦੀ ਮਹਿਕ ਮਾਣੀ ਹੈ, ਉਹਨਾਂ ਲਈ ਉਹੀ ਸਭ ਤੋਂ ਵਧੀਆ ਪਲ ਹੁੰਦੇ ਸੀ। ਸੋ ਜਿਨ੍ਹਾਂ ਜਿਨ੍ਹਾਂ ਨੇ ਵੀ ਉਹਨਾਂ ਘਰਾਂ ਦੇ ਵਿੱਚ ਆਪਣਾ ਬਚਪਨ ਗੁਜ਼ਾਰਿਆ, ਉਹਨਾਂ ਨੂੰ ਪੱਕੇ ਤੌਰ ਤੇ ਪਤਾ ਹੋਣਾ ਹੈ ਚਾਟੀ ਵਿੱਚ ਮਧਾਣੀ ਦਾ, ਮਿੱਟੀ ਵਾਲੀ ਭੜੋਲੀ ਦਾ, ਹਾਰੇ ਵਿੱਚ ਰੱਖੀ ਦਾਲ ਦਾ ਤੇ ਖੂਹਾਂ ਤੇ ਖੜਕਦੇ ਹੋਏ ਡੋਲਾਂ ਦਾ। ਸੋ ਆਓ ਆਪਾਂ ਦੇਖਦੇ ਹਾਂ ਦਰਸ਼ਨ ਸਿੰਘ ਭਾਗਪੁਰੀ ਜੀ ਨੇ ਪੁਰਾਣੇ ਉਹਨਾਂ ਘਰਾਂ ਦਾ, ਜਿਹੜੇ ਕਿ ਸਭ ਤੋਂ ਸੋਹਣੇ ਘਰ ਸਾਨੂੰ ਮਹਿਸੂਸ ਹੁੰਦੇ ਸੀ, ਉਹਨਾਂ ਦਾ ਜ਼ਿਕਰ ਇਸ ਰਚਨਾ ਦੇ ਵਿੱਚ ਕਿਵੇਂ ਕੀਤਾ ਹੈ। ਕਹਿੰਦੇ ਸਾਡਾ ਇੱਕ ਚੜ੍ਹਦੇ ਵੱਲ ਨੂੰ ਸੋਹਣਾ ਜਿਹਾ ਘਰ ਹੁੰਦਾ ਸੀ, ਕੱਚੀਆਂ ਜਿਹੀਆਂ ਕੰਧਾਂ ਵਾਲਾ ਛੋਟਾ ਜਿਹਾ ਦਰ ਹੁੰਦਾ ਸੀ। ਖੂਹ ਤੋਂ ਸੀ ਪਾਣੀ ਭਰਦਾ, ਸਾਰਾ ਹੀ ਵਿਹੜਾ ਹੁੰਦਾ, ਉੱਥੇ ਹੀ ਨਹਾਉਂਦੇ ਸਾਰੇ, ਝਗੜਾ ਨਾ ਝੇੜਾ ਹੁੰਦਾ। ਚਾਟੀ ਵਿੱਚ ਪਾ ਮਧਾਣੀ, ਦਾਦੀ ਸੀ ਪੜ੍ਹਦੀ ਬਾਣੀ, ਖੂਹਾਂ ਤੇ ਡੋਲ ਖੜਕਦੇ, ਪਾਣੀ ਜਦ ਭਰ ਹੁੰਦਾ ਸੀ। ਸਾਡਾ ਇੱਕ ਚੜ੍ਹਦੇ ਵੱਲ ਨੂੰ ਸੋਹਣਾ ਜਿਹਾ ਘਰ ਹੁੰਦਾ ਸੀ। ਸੋ ਅੱਗੇ ਲਿਖਦੇ ਨੇ, ਕਹਿੰਦੇ ਮਿੱਟੀ ਦੀ ਇੱਕ ਭੜੋਲੀ ਆਟੇ ਨਾਲ ਭਰੀ ਹੁੰਦੀ ਸੀ, ਮਿੱਟੀ ਦੀ ਇੱਕ ਭੜੋਲੀ ਆਟੇ ਨਾਲ ਭਰੀ ਹੁੰਦੀ ਸੀ, ਹਾਰੇ ਵਿੱਚ ਦਾਲ ਮੋਠਾਂ ਦੀ ਬੇਬੇ ਦੀ ਧਰੀ ਹੁੰਦੀ ਸੀ। ਹੁੰਦੀ ਸੀ ਖੂੰਜੇ ਰੱਖੀ ਆਟੇ ਵਾਲੀ ਇੱਕ ਚੱਕੀ, ਕਾੜਨੀ ਵਿੱਚ ਦੁੱਧ ਸੀ ਲਾਲ ਕੜ ਕੜ ਹੁੰਦਾ ਸੀ। ਸਾਡਾ ਇੱਕ ਚੜ੍ਹਦੇ ਵੱਲ ਨੂੰ ਛੋਟਾ ਜਿਹਾ ਘਰ ਹੁੰਦਾ ਸੀ। ਕਹਿੰਦੇ ਮਿੱਟੀ ਦੇ ਤੇਲ ਦਾ ਦੀਵਾ ਬੋਤਲ ਵਿੱਚ ਪਾ ਕੇ ਬੱਤੀ, ਮਿੱਟੀ ਦੇ ਤੇਲ ਦਾ ਦੀਵਾ ਬੋਤਲ ਵਿੱਚ ਪਾ ਕੇ ਬੱਤੀ, ਬਿਜਲੀ ਤੋਂ ਬਿਨਾਂ ਲੋਕ ਬਈ ਟਾਈਮ ਜਾਂਦੇ ਸੀ ਕੱਟੀ। ਭੱਠੀ ਤੋਂ ਭੁਨਾ ਕੇ ਦਾਣੇ ਚੱਬਦੇ ਹੁੰਦੇ ਸੀ ਨਿਆਣੇ, ਚਾਕਲੇਟ ਨਾ ਕੋਈ ਹੁੰਦੇ ਤੇ ਨਾ ਹੀ ਬਰਗਰ ਹੁੰਦਾ ਸੀ। ਸਾਡਾ ਵੀ ਚੜ੍ਹਦੇ ਵੱਲ ਇੱਕ ਸੋਹਣਾ ਜਿਹਾ ਘਰ ਹੁੰਦਾ ਸੀ। ਸੋ ਅੱਗੇ ਲਿਖਦੇ ਨੇ, ਕਹਿੰਦੇ ਚੁੱਲ੍ਹੇ ਵਿੱਚ ਬਾਲਣ ਪਾਥੀਆਂ ਕਿੱਥੇ ਹੁੰਦੇ ਸੀ ਹੀਟਰ, ਚੁੱਲ੍ਹੇ ਵਿੱਚ ਬਾਲਣ ਪਾਥੀਆਂ ਕਿੱਥੇ ਹੁੰਦੇ ਸੀ ਹੀਟਰ, ਮੰਜੀ ਤੇ ਪੀੜ੍ਹੀ ਤੋਂ ਵੱਧ ਹੁੰਦਾ ਸੀ ਨਾ ਫਰਨੀਚਰ। ਪ੍ਰਾਹੁਣੇ ਨੂੰ ਨਵੀਂ ਵਿਛਾਈ ਸਾਂਭ ਕੇ ਰੱਖਦੀ ਤਾਈ, ਰੁੱਸ ਜੇ ਨਾ ਕਿਤੇ ਪ੍ਰਾਹੁਣਾ ਬਸ ਇਹੀ ਡਰ ਹੁੰਦਾ ਸੀ। ਸਾਡਾ ਵੀ ਚੜ੍ਹਦੇ ਵੱਲ ਨੂੰ ਸੋਹਣਾ ਜਿਹਾ ਘਰ ਹੁੰਦਾ ਸੀ, ਸਾਡਾ ਵੀ ਚੜ੍ਹਦੇ ਵੱਲ ਨੂੰ ਸੋਹਣਾ ਇੱਕ ਘਰ ਹੁੰਦਾ ਸੀ। ਕਹਿੰਦੇ ਰੱਜੀਆਂ ਸੀ ਰੂਹਾਂ ਵਾਲੇ, ਕਰਦੇ ਸੀ ਕਿਰਤ ਕਮਾਈ, ਦਾਤੇ ਦਾ ਸ਼ੁਕਰ ਮਨਾ ਕੇ ਜਾਂਦੇ ਸੀ ਵਕਤ ਲੰਘਾਈ।
ਦੁੱਖ ਸੁੱਖ ਵਿੱਚ ਆ ਕੇ ਖੜ੍ਹਦੇ, ਨਾ ਬਹੁਤਾ ਲਾਲਚ ਕਰਦੇ, ਖੁੱਲ੍ਹਾ ਸੀ ਬੂਹਾ ਰਹਿੰਦਾ, ਨਾ ਜਿੰਦਰਾ ਜੜ ਹੁੰਦਾ ਸੀ। ਸਾਡਾ ਵੀ ਚੜ੍ਹਦੇ ਵੱਲ ਨੂੰ ਸੋਹਣਾ ਇੱਕ ਘਰ ਹੁੰਦਾ ਸੀ, ਸਾਡਾ ਵੀ ਚੜ੍ਹਦੇ ਵੱਲ ਨੂੰ ਸੋਹਣਾ ਜਿਹਾ ਘਰ ਹੁੰਦਾ ਸੀ। ਸੋ ਅਖੀਰਲੇ ਪੈਰੇ 'ਚ ਲਿਖਦੇ ਨੇ, ਕਹਿੰਦੇ ਚੰਦਰੀ ਹੋਈ ਵੰਡ ਦੇਸ਼ ਦੀ, ਭਾਈਆਂ ਤੋਂ ਵਿਛੜੇ ਭਾਈ। ਚੰਦਰੀ ਹੋਈ ਵੰਡ ਦੇਸ਼ ਦੀ, ਭਾਈਆਂ ਤੋਂ ਵਿਛੜੇ ਭਾਈ, ਬੈਠਾ ਹੁਣ ਭਾਗਪੁਰੇ ਵਿੱਚ, ਝੱਲੇ ਮੇਰਾ ਯਾਰ ਜੁਦਾਈ। ਦਿੱਲੀਓਂ ਲਾਹੌਰ ਸੀ ਜਾਂਦੇ, ਨਾ ਰਸਤੇ ਵਿੱਚ ਖੜ੍ਹ ਹੁੰਦਾ ਸੀ। ਸਾਡਾ ਵੀ ਚੜ੍ਹਦੇ ਵੱਲ ਨੂੰ ਸੋਹਣਾ ਜਿਹਾ ਘਰ ਹੁੰਦਾ ਸੀ, ਸਾਡਾ ਵੀ ਚੜ੍ਹਦੇ ਵੱਲ ਨੂੰ ਸੋਹਣਾ ਇੱਕ ਘਰ ਹੁੰਦਾ ਸੀ। ਜੀ ਹਾਂ ਦੋਸਤੋ, ਇਸ ਰਚਨਾ ਦੇ ਵਿੱਚ ਪੁਰਾਣੇ ਉਹਨਾਂ ਘਰਾਂ ਦਾ ਜ਼ਿਕਰ ਕੀਤਾ ਗਿਆ ਹੈ ਜਿਹੜੇ ਘਰ ਸਾਡੇ ਹਮੇਸ਼ਾ ਹੀ ਖੁਸ਼ੀਆਂ ਵੰਡਦੇ ਤੇ ਮਹਿਕਾਂ ਖਿਲਾਰਦੇ ਹੁੰਦੇ ਸੀ। ਸੋ ਜਿਵੇਂ ਜਿਵੇਂ ਸਮਾਂ ਬਦਲਦਾ ਗਿਆ, ਸਾਡੇ ਘਰ ਪੱਕੇ ਹੋਣ ਦੇ ਨਾਲ ਨਾਲ ਸਾਡੇ ਹਿਰਦੇ ਕੱਚੇ ਹੋ ਗਏ, ਸਾਡੇ ਦਿਲ ਕੱਚੇ ਹੋ ਗਏ। ਵੱਡੇ ਛੋਟੇ ਦੀ ਸ਼ਰਮ, ਡਰ ਪਤਾ ਨਹੀਂ ਕਿਹੜੇ ਖੂੰਜੇ ਜਾ ਲੁਕੇ। ਸੋ ਇਸ ਰਚਨਾ ਦੇ ਵਿੱਚ ਦਰਸ਼ਨ ਸਿੰਘ ਭਾਗਪੁਰੀ ਜੀ ਨੇ ਵੰਡ ਦੇ ਉਸ ਸਮੇਂ ਦਾ ਜ਼ਿਕਰ ਵੀ ਕੀਤਾ ਹੈ ਜਿਸ ਵੰਡ ਨੇ ਹਾਣੀਆਂ ਦੇ ਹਾਣੀ ਵਿਛੋੜ ਤੇ, ਜਿਸ ਵੰਡ ਨੇ ਸਾਡੇ ਘਰਾਂ ਦੇ ਵਿੱਚ ਕੰਧਾਂ ਕੱਢ ਦਿੱਤੀਆਂ। ਸੋ ਇਹੀ ਕਾਰਨ ਹੈ ਕਿ ਜਦੋਂ ਵੀ ਕਿਸੇ ਪੁਰਾਣੇ ਬੰਦੇ ਨੂੰ ਪੁਰਾਣੇ ਘਰਾਂ ਵਿੱਚ ਜਾਣ ਦਾ ਸਮਾਂ ਮਿਲਦਾ ਹੈ, ਸੱਚ ਜਾਣਿਓ ਬੜਾ ਸਕੂਨ ਮਿਲਦਾ ਹੈ। ਆਖਰ ਇਹ ਸਕੂਨ ਵੀ ਉਦੋਂ ਤੱਕ ਹੀ ਹੈ ਜਦੋਂ ਤੱਕ ਪੁਰਾਣੇ ਲੋਕ ਵਸਦੇ ਨੇ। ਜਿਉਂ-ਜਿਉਂ ਉਹ ਪੀੜ੍ਹੀ ਖਤਮ ਹੋਵੇਗੀ, ਪਿੰਡਾਂ ਵਿੱਚ ਆਉਂਦੀ ਸਾਡੇ ਉਹਨਾਂ ਜੱਦੀ ਘਰਾਂ ਦੀ ਮਹਿਕ ਵੀ ਕਿਧਰੇ ਨਾ ਕਿਧਰੇ ਅਲੋਪ ਹੋ ਜਾਏਗੀ। ਸੋ ਬਹੁਤ ਬਹੁਤ ਧੰਨਵਾਦ ਜੀ ਦਰਸ਼ਨ ਸਿੰਘ ਭਾਗਪੁਰੀ ਜੀ ਤੁਹਾਡਾ ਰਚਨਾ ਭੇਜਣ ਲਈ। ਬਾਕੀ ਮਿਲਦੇ ਹਾਂ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਇਜਾਜ਼ਤ ਦਿਓ। ਸਤਿ ਸ੍ਰੀ ਅਕਾਲ।